ਕਿਚਨ ਨਾਲ ਗੈਸ ਸੰਬੰਧ ਨਾਲ ਹੋਟਲ ਦੇ ਫਰੀਦ ਸਿੰਘ ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ ਤੇ ਮਾਮੀ ਲੜੀ ਨੂੰ ਬੁਲਾਇਆ ਉੱਥੇ ਆਏ ਸਰ ਮੈਂ ਇਹਨੂੰ ਕੱਟੋਗੜੀ 15 20 ਨੂੰ ਫੋਨ ਕੀਤੇ ਆਪਣੀ ਵਾਈਫ ਨੂੰ 15 20 ਫੋਨ ਕੀਤੇ ਸਰ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਵਾ ਨੂੰ ਜੀਪੀਐਸ ਲਗਾਈ ਹੋਈ ਹੈ ਜੀਪੀਐਸ ਟਰੈਕ ਲਗਵਾਇਆ ਹੋਇਆ ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਗਿਆ ਦੁਕਾਨ ਤੋਂ ਤੁਰਿਆ ਮੈਂ ਟ੍ਰਾਇਨ ਬਿਚਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਐ ਐਕਟਵਲੀ ਤੇ ਸਰ ਜਦੋਂ ਮੈਂ ਆਇਆ ਇੱਥੇ ਗਿਆਨੀ ਲੱਤੀ ਵਾਲੇ ਦੇ ਕੋਲ 호텔 ਐ ਇਹ ਜਿਹੜੇ 호텔 ਨੂੰ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੱਹੀ ਐਤੀ ਫੜਿਆ ਲਗਭਗ ਸਾਲ ਹੋ ਗਿਆ ਸੀ ਲਗਭਗ ਹਲ ਮੈਨੂੰ ਸ਼ੱਕ ਹੈਗਾ ਕਿ ਫੇਰ ਵੀ ਮੈਂ ਜੀਪੀਐਸ ਪਾਇਲ ਹੋਇਆ ਕਿ ਮੈਨੂੰ ਉਹਨਾਂ ਦਾ ਪਤਾ ਲੱਗਦਾ ਨਹੀਂ ਕਿੱਥੇ ਜਾ ਰਹੇ ਕਿੱਥੇ ਆ ਰਹੇ ਸਰ ਮੇਰਾ ਨਾਮ ਰਵੀ ਬਲਾਤੀ ਜੇ ਸਰ ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਤੇ ਮੰਮੀ ਸਪੁੱਤਰ ਅਨਿਲ ਕੁਲਰਾਰੀ ਦਸੂਆ ਉਹਨਾਂ ਨਾਲ ਹੋਇਆ ਸੀ ਤੇ ਸਰ ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸਬੰਧ ਨਾਲ ਹੋਟਲ 'ਚ ਫੜੀ ਗਈ ਸੀ ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ ਇਹਦੇ ਮੰਮੀ ਡੈਡੀ ਨੂੰ ਬੁਲਾਇਆ ਉਹ ਇੱਥੇ ਆਏ ਉਹਨਾਂ ਨੇ ਆ ਕੇ ਇਹਨੂੰ ਸਮਝਾਇਆ ਮਾਫੀ ਮੰਗੀ ਇਹਦੇ ਮੰਮੀ ਡੈਡੀ ਨੇ ਵੀ ਮੰਗੀ ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ ਲਗਾ ਬੱਚੇ ਛੋਟੇ ਛੋਟੇ ਹੈਗੇ ਨੇ ਚਲ ਕੋਈ ਨਾ ਬੱਚਾ ਗਲਤੀ ਹੋ ਜਾਂਦੀ ਹੈ ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3 3:30 ਵਜੇ ਘਰੋਂ ਨਿਕਲੀ ਐ ਤੇ ਸਰ ਮੈਂ ਇਹਨੂੰ ਕਟੋੜਵਾੜ ਦੀ 15 20 ਨੂੰ ਫੋਨ ਕੀਤੇ ਆਪਣੀ ਵਾਈਫ ਨੂੰ 15 20 ਫੋਨ ਕੀਤੇ ਸਰ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ GPS ਲਗਾਈ ਹੋਈ ਐ GPS ਟਰੈਕ ਲਗਵਾਇਆ ਦਾ ਸਰ ਮੈਂ ਆਪਣਾ GPS ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਕਿ ਲੋਕੇਸ਼ਨ ਕਿੱਥੇ ਜਾ ਰਹੀ ਐ ਐਕਟਿਵਾ ਦੀ ਤੇ ਸਰ ਜਦੋਂ ਮੈਂ ਆਇਆ ਇਸ 11ਵੀਂ ਲੱਸੀ ਵਾਲੇ ਦੇ ਕੋਲ ਹੋਟਲ ਐ ਇਹੀ ਉਹਨਾਂ ਵਿੱਚ ਆ ਗਏ ਮੈਂ ਆਪਣੀ ਵਾਈਫ ਨੂੰ ਰਹਿ ਗਈ ਸੀ ਫੜਿਆ ਇਹ ਤੁਹਾਨੂੰ ਕੱਲ ਵੀ ਕੋਈ ਸ਼ੱਕ ਸੀ ਤਾਂ ਹਾਂ ਚਲੋ ਪਹਿਲਾਂ ਮੈਨੂੰ ਅਜ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ ਲਗਭਗ ਸਾਲ ਹੋ ਗਿਆ ਸੀ ਲਗਭਗ ਹਲੂ ਮੈਨੂੰ ਸ਼ੱਕ ਹੈਗਾ ਸੀ ਫਿਰ ਵੀ ਮੈਂ ਜੀਪੀਐਸ ਸਟਾਈਲ ਹੋਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ ਕਿੱਥੇ ਆ ਰਹੇ ਆ ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ ਲੜਕੀ ਦੇ ਸਿਸਟਮ ਨੂੰ ਵੀ ਦੱਸਦਾ ਹੈ ਫਾਦਰ ਨੂੰ ਵੀ ਦੱਸਦਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੰਦਾ ਹੈ ਕੀ ਮੰਗ ਕੇ ਮੈਂ ਮੰਗਿਆ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬੰਦੀ ਕਾਰਵਾਈ ਕੀਤੀ ਜਾਵੇ ਮੇਰੇ ਦੋ ਬੱਚੇ ਆ ਮੇਰਾ ਨਾਮ ਪਰਵੇਸ਼ ਗੁਲਾਟੀ ਹੈ ਜੀ ਆਹ ਜਿਹੜੀ ਲੜਕੀ ਦਾ ਮੈਟਰ ਹੈ ਕੀ ਤੁਹਾਡੇ ਕੋਲ ਲੱਗਦਾ ਹੈ ਇਹ ਲੜਕੀ ਦਾ ਲੜਕੀ ਮੇਰੀ ਨੂੰਹ ਆ ਮੇਰੇ ਬੇਟੇ ਦੀ ਘਰ ਦੀ ਏ 15 ਸਾਲ ਹੋ ਗਏ ਵਿਆਹ ਨੂੰ ਇਹ ਲਗਭਗ 15 ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਏ ਪਹਿਲਾਂ ਵੀ ਇਹਦੇ 5-7 ਸਾਲ ਪਹਿਲਾਂ ਗੈਸਮਨ ਸੀ ਕਹੇ ਬੰਦੇ ਨਾਲ ਉਦੋਂ ਵੀ ਇਹ ਫੜੀ ਗਈ ਸੀ ਉਦੋਂ ਪਰਿਵਾਰ ਨੇ ਬਹਿ ਕੇ ਨਲੀ ਮਨ ਹੈ ਜਪ ਮੋਤਵਾਰਾਂ ਨੇ ਬਹਿ ਕੇ ਦਾ ਰਾਜੀਨਾਮਾ ਕਰਾਤਾ ਹੀ ਇਹਨੇ ਮਾਫੀ ਮੰਗ ਲਈ ਇਹਦੇ ਮਾਰਦੇ ਨੇ ਮਾਫੀ ਮੰਗ ਲਈ ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਦੇ ਅਸੀਂ ਰਾਜੀਨਾਮਾ ਇਹਦਾ ਹੋਇਆ ਸੀ ਉਹਨ ਵੀ ਅੱਜ ਇੱਥੋਂ ਫੜ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰਮ ਕਹਿੰਦੀ ਕਹਿੰਦੀ ਮੈਂ ਇਸ ਇਹਦੇ ਨਾਲ ਰਹਿਣਾ ਮੈਂ ਆਪਣੇ ਘਰ ਵਾਲੇ ਨਾਲ ਪਹਿਲੋਂ ਆਨੇ ਆਪਣਾ ਭਰਾ ਬਣਾਇਆ ਸੀ ਉਹ ਜਾਣ ਪੁੱਛ ਕੇ ਤਾਂ ਨਾ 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 ਉਹ ਜਿਹੜੇ ਮੁੰਡੇ ਨਾਲ ਫੜੀ ਗਈ ਹੈ ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਉਹ ਵੀ ਸਾਡੇ ਨਾਲ ਅੱਗੋਂ ਆਕਰਦਾ ਡੇਲੀ ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਆ ਕੋ ਲੰਗਦਾ ਜਾਂ ਗਲੀ ਬਾਜ਼ਾਰ ਤੋਂ ਲੰਗਦਾ ਚੌੜਾ ਹੋ ਕੇ ਲੰਗਦਾ ਵੀ ਆ ਲੋਈ ਅਸੀਂ ਤੁਹਾਡੀ ਜਨਾਨੀ ਖਲਾਈ ਜਿਹੜੇ ਕੁੜੀ ਸਾਈ ਹੈ ਤੇ ਉਹ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਲੱਸੀਆ ਦੇ ਤੋਂ ਲੰਗਦੀ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਤਲਾਹ ਦੇ ਦਿੱਤੀ ਏ ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਂਦੇ ਅਸੀਂ ਉਹਨਾਂ ਨੂੰ ਸੱਦੇ ਆ ਇੱਥੇ ਆਓ ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ ਔਰ ਇਹ ਹਸਬੰਦ ਆਏ ਨੇ ਬਸ ਉਹਨਾਂ ਦਾ ਇੰਨਾ ਹੀ ਅਪਜੀ ਡਿਸਪੂਟ ਹੋ ਔਰ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਬੋਲੇ ਕਿਹਾ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ ਇਹ ਨਹੀਂ ਮੈਨੂੰ ਪਤਾ ਜੀ ਇਹਨਾਂ ਨੇ ਕਿਹਾ ਹੋਊਗਾ ਮੈਨੂੰ ਤਾਂ ਪਤਾ ਨਹੀਂ ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ ਆਪਣੇ ਫਰੈਂਡ ਨਾਲ ਜਾਣਾ